ਸਿੰਘ ਭਾਜੀ।
ਕਿਹੜਾ ਪਿੰਡ ਭਾਜੀ?
ਪੂਨੀਆਂ ਜੀ।
ਕੀ ਸਾਰੀ ਘਟਨਾ, ਕੀ ਗੱਲਬਾਤ ਕੀ ਹੋਈ?
ਘਟਨਾ ਕੋਈ ਨਹੀਂ ਭਾਈ, ਮੈਂ ਨਾ ਇਦਾਂ ਅਚਾਨਕ ਹੀ ਆਉਣ ਡਿਆ ਹਾਂ ਮੋਟਰਸਾਈਕਲ ਤੇ, 20 ਦੀ ਸਪੀਡ ਤੇ ਹੋਣਾ, ਤੇ ਉਦੋਂ ਨਾ ਮਾੜੀ ਮਾੜੀ ਆਵਾਜ਼ ਹੀ ਚੱਲਦੀ ਤੇ 20 ਦੀ ਸਪੀਡ ਤੇ ਆਉਣ ਡਿਆ। ਮਲਟੋਏ ਵਾਲੀ ਸਾਈਡ ਤੋਂ ਮਗਰੋਂ ਦੋ ਬੰਦੇ ਆਏ ਆ ਮੇਰੇ ਨਾਲ ਜੇ ਕਰਕੇ ਨਾ ਲਾਗੇ ਮੋਟਰਸਾਈਕਲ ਤੇ, ਆਂਦੇ ਆ ਗਿਆ ਇਹ ਡੱਕ ਡੱਕ। ਤੇ ਮੈਂ ਸੋਚਿਆ ਕੋਈ ਬੰਦੇ ਹੋਣੇ। ਮੈਂ ਜਦੋਂ ਉਹਨਾਂ ਲੈ ਉੱਤੇ ਪਿੱਛਾ ਭੌਂ ਕੇ ਉਹਨਾਂ ਨੂੰ ਵੇਖਿਆ ਤੇ ਜਿਹੜਾ ਅਗਲੇ ਬੰਨੇ ਮੋਟਰਸਾਈਕਲ ਚਲਾਉਂਦਾ ਸੀ, ਉਹਨੇ ਮੋਟਰਸਾਈਕਲ ਦੀ ਚਾਬੀ ਕੱਢ ਲਈ। ਜਦੋਂ ਚਾਬੀ ਕੱਢੀ ਆ ਤੇ ਜਿਹੜਾ ਦੂਸਰਾ ਬੰਦਾ ਏ, ਉਹਨੇ ਕੀਤਾ, ਉਹਦੇ ਕੋਲੇ ਰਫਲ ਸੀ, ਰਫਲ ਵਿਖਾ ਕੇ ਮੈਨੂੰ ਕਹਿੰਦਾ, ਕੱਢ ਦੇ ਜੋ ਕੁਛ ਹੈਗਾ। ਜਦੋਂ ਉਹਨੇ ਰਫਲ ਵਿਖਾਈ ਤੇ ਮੈਂ ਉਤਰ ਕੇ ਮੋਟਰਸਾਈਕਲ ਤੋਂ ਤੇ ਅੱਗੋਂ ਰਫਲ ਫੜ ਲਈ ਆ। ਰਫਲ ਫੜ ਕੇ ਨਾ ਇੱਕ ਦੂਜੇ ਨਾਲ ਅਸੀਂ ਖੋਹ ਮਾਈ ਕਰਦੇ ਰਹੇ, ਖੋਹ ਮਾਈ ਕਰਦੇ ਰਹੇ ਆ ਤੇ ਉਧਰਲੇ ਬੰਨਿਓ ਕੋਈ ਸਾਧਨ ਵੀ ਕੋਈ ਨਹੀਂ ਆਇਆ, ਇੱਕ ਮੋਟਰਸਾਈਕਲ ਆਇਆ। ਜਦੋਂ ਇੱਕ ਮੋਟਰਸਾਈਕਲ ਵਾਲਾ ਬਾਈ ਗਾੜੀਆਂ ਦੀ ਲੰਘਿਆ ਨਾ ਸਾਡੇ, ਉਹਨੂੰ ਮੈਂ ਆਵਾਜ਼ ਵੂਜ ਦਿੱਤੀ ਆ ਤੇ ਉਹਨੇ ਨਾ ਸਾਨੂੰ ਅਣਗੌਲਿਆਂ ਜਿਹਾ ਕਰਕੇ ਤੇ ਲੰਘ ਗਿਆ। ਜਦੋਂ ਉਹ ਗਾਂਹ ਲੰਘ ਗਿਆ ਤੇ ਜਦੋਂ ਨਾ ਉਹ ਖੋਹ ਮਾਈ ਹੁੰਦਿਆਂ ਫਾਇਰ ਹੋਇਆ ਨਾ, ਉਹਨੇ ਬਾਅਦ ਚ ਵਾਪਸ ਮੋਟਰਸਾਈਕਲ ਮੋੜਿਆ। ਜਦੋਂ ਵਾਪਸ ਮੋਟਰਸਾਈਕਲ ਮੋੜਿਆ ਤੇ ਜਿਹੜਾ ਦੂਸਰਾ ਬੰਦਾ, ਉਹਨੇ ਮੈਨੂੰ ਪਿੱਛੋਂ ਜੱਫਾ ਭਰਿਆ ਸੀ। ਉਹਨੇ ਕੀਤਾ, ਉਹ ਉਤਰਿਆ ਮੋਟਰਸਾਈਕਲ ਚੋਂ, ਪਰਸ ਕੱਢਿਆ ਉਹਨੇ ਮੇਰਾ, ਪਰਸ ਪੁਰਸ ਮੇਰਾ ਫੋਲ ਲਿਆ ਤੇ ਰੁਪਈਆ 500 ਪਰਸ ਚੋਂ ਕੱਢ ਲਿਆ ਤੇ ਬਾਕੀ ਪਰਸ ਕਾਗਜ਼ ਪੱਤਰ ਨਹੀਂ ਕੋਈ ਕੱਢਿਆ, ਉਹ ਮੇਰਾ ਉੱਥੇ ਸੁੱਟ ਗਿਆ। ਤੇ ਜਦੋਂ ਦੂਜਾ ਬੰਦਾ ਜਿਹੜਾ ਮੋਟਰਸਾਈਕਲ ਰਾਹੀ ਮੁੜਿਆ ਨਾ ਵਾਪਸ, ਜਦੋਂ ਰਾਹੀ ਵਾਪਸ ਮੁੜਿਆ ਤੇ ਉਹਨੇ ਮੋਟਰਸਾਈਕਲ ਡੱਕਿਆ ਤੇ ਜਿਹੜਾ ਦੂਜਾ ਬੰਦਾ ਉਹਨੇ ਜਿਹਨੇ ਮੈਨੂੰ ਪਿੱਛੋਂ ਫੜਿਆ ਸੀ, ਉਹ ਭੱਜ ਕੇ ਦਾ ਉਹਨੇ ਕੀਤਾ ਆਪਦਾ ਮੋਟਰਸਾਈਕਲ ਸਟਾਰਟ ਤੇ ਮੋਟਰਸਾਈਕਲ ਤੇ ਸਟਾਰਟ ਕੀਤਾ ਤੇ ਜਿਹੜਾ ਦੂਜਾ ਜਿਹਦੇ ਗੋਲੀ ਵੱਜੀ ਆ, ਉਹ ਵੀ ਰਫਲ ਸੁੱਟ ਕੇ ਤੇ ਦਬਦਬ ਉਹਦੇ ਮਗਰ ਭੱਜ ਕੇ ਬਹਿ ਗਿਆ।
ਕਿੱਥੇ ਗੋਲੀ ਕਿੱਥੇ ਵੱਜੀ ਉਹਦੇ?
ਉਹਦੇ ਪੈਰ 'ਚ ਵੱਜੀ ਹੈ ਜੀ।
ਪੈਰ 'ਚ ਗੋਲੀ ਵੱਜੀ।
ਹਾਂਜੀ।
ਤੁਸੀਂ ਕਿੱਥੋਂ ਆ ਰਹੇ ਸੀ?
ਮੈਂ ਆਉਣ ਡਿਆ ਜੀ ਮਨਾਵੇਂ ਪਿੰਡ ਤੋਂ ਕੰਮ ਕਰਕੇ ਆਉਣ ਡਿਆ ਹਾਂ, ਮੈਂ ਟੈਕਨੀਸ਼ੀਅਨ ਆ, ਉਧਰੋਂ ਕੰਮ ਕਰਕੇ ਆਉਣ ਡਿਆ ਤੇ ਇਹ ਘਟਨਾ ਹੋਈ ਆ ਬਰਨਾਲੇ ਦੇ ਲਾਗੇ ਰਾਮਖਾਰੇ ਵਾਲੇ ਅੱਡੇ ਤੇ।
ਕਿੰਨੇ ਵਜੇ ਔਰ ਕਿੰਨੀ ਤਰੀਕ ਸੀ?
ਇਹ 24 ਦਸੰਬਰ ਆ ਜੀ, 4:45 ਵਜੇ ਦਾ ਟਾਈਮ ਆ।
ਹੁਣ ਬਾਅਦ ਵਿੱਚ ਤੁਸੀਂ ਪੁਲਿਸ ਨੂੰ ਕੋਈ ਜਾਣਕਾਰੀ ਦਿੱਤੀ ਇਹਦੇ ਸੰਬੰਧ ਵਿੱਚ?
ਹਾਂਜੀ, ਅਸੀਂ ਉੱਥੇ ਮੌਕੇ ਤੇ ਪੁਲਿਸ ਆਈ ਆ। ਇੱਕ ਕੋਈ ਰਾਹੀ ਜਾਂਦਾ ਸੀ, ਉਹਨੇ ਫੋਨ ਲਾਇਆ 112 ਨੰਬਰ ਤੇ, ਮੈਨੂੰ ਕਹਿੰਦਾ ਵੀਰ ਜੀ ਇਹ ਨੰਬਰ ਤੇ ਗੱਲ ਕਰੋ, ਫੋਨ ਲੱਗ ਗਿਆ। ਉਹ ਤੇ ਕੰਪਲੇਂਟ ਲਿਖਾਈ ਆ, ਮੁਲਾਜ਼ਮ ਆਏ ਆ, ਮੁਲਾਜ਼ਮਾਂ ਨੇ ਫਿਰ ਉੱਥੋਂ ਰਫਲ ਤੇ ਦੋ ਕਾਰਤੂਸ ਜਿਹੜੇ ਉਹ ਵੀ ਖੜੇ ਬਰਾਮਦ ਕੀਤੇ ਆ ਜੀ। ਫਿਰ ਅਸੀਂ ਚੌਂਕੀ ਗਏ, ਘਰਿਆਲੇ ਚੌਂਕੀ ਦੇ ਵਿੱਚ ਰਫਲ ਵੀ ਜਮ੍ਹਾਂ ਕਰਵਾ ਆਏ ਆ, ਉਹਨਾਂ ਦੇ ਜਿਹੜੇ ਕਾਰਤੂਸ ਆ ਉਹ ਵੀ ਜਮ੍ਹਾਂ ਕਰਵਾ ਕੇ ਆਏ ਆ।
ਹੁਣ ਤੱਕ ਕੀ ਕਾਰਵਾਈ ਕੀਤੀ ਪੁਲਿਸ ਨੇ?
ਹੁਣ ਕੱਲ ਇੱਕ ਉਹਨਾਂ ਨੇ ਬੰਦਾ ਸਾਨੂੰ ਮਿਲਾਇਆ ਜੀ, ਕਹਿੰਦੇ ਆਹ ਬੰਦਾ ਇੱਕ ਸਾਡੇ ਕਾਬੂ ਆਇਆ ਵਾ, ਵੇਖੋ ਇਹੋ ਆ। ਅਸੀਂ ਗਏ ਆ, ਬੰਦਾ ਅਸੀਂ ਵੇਖ ਲਿਆ ਵਾ। ਉਦੋਂ ਬਾਅਦ ਚ ਦੂਜਾ ਬੰਦਾ ਜਿਹਦੇ ਪੈਰ 'ਚ ਗੋਲੀ ਵੱਜੀ ਆ, ਉਹ ਅਜੇ ਲੱਭਣ 'ਚ ਨਾਕਾਮਯਾਬ।
ਇਹ ਬੰਦਾ ਉਹੀ ਹੀ ਜਿਹੜਾ ਉੱਥੇ
ਹਾਂਜੀ, ਹਾਂਜੀ, ਉਹ ਬੰਦਾ ਉਹੀ ਹੈ ਜੀ ਵਾਰਦਾਤ ਵਾਲਾ, ਜਿਹਨੇ ਮੋਟਰਸਾਈਕਲ ਦੀ ਚਾਬੀ ਕੱਢੀ, ਜਿਹੜਾ ਮੋਟਰਸਾਈਕਲ ਚਲਾਉਂਦਾ ਸੀ।
ਤੇ ਹੁਣ ਪੁਲਿਸ ਵੱਲੋਂ ਕੋਈ ਕੇਸ ਦਰਜ ਕੀਤਾ ਗਿਆ?
ਉਹ ਹੁਣ ਉਹ ਕਿਹਾ, ਉਹ ਕਹਿੰਦੇ ਵੀ ਇੱਕ ਬੰਦਾ ਜਿਹੜਾ ਅਸੀਂ ਕਾਬੂ ਕੀਤਾ ਵਾ, ਦੂਜਾ ਬੰਦਾ ਜਿਹੜਾ ਉਹ ਵੀ ਲੱਭਾਂਗੇ, ਕੋਈ ਗੱਲ ਨਹੀਂ।
ਵੱਲੋਂ ਵੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਉਹ ਇੱਕ ਬੰਦਾ ਫੜਿਆ ਜੀ, ਜਿਹਦੇ ਗੋਲੀ ਵੱਜੀ ਹੈ ਪੈਰ 'ਚ, ਉਹ ਅਜੇ ਨਹੀਂ ਗਾ ਲੱਭਾ ਜੀ ਉਹਨਾਂ ਨੂੰ।
ਤੁਹਾਨੂੰ ਕੀ ਲੱਗਦਾ?
ਸਾਨੂੰ ਤਾਂ ਉਹਨਾਂ ਇਹੋ ਦਿਲਾਸਾ ਦਿੱਤਾ ਜੀ, ਕਹਿੰਦੇ ਅਸੀਂ ਕੋਈ ਨਹੀਂ ਕਾਰਵਾਈ ਕਰਨ ਡਏ ਆ, ਹੌਸਲਾ ਰੱਖੋ, ਲੱਭਾਂਗੇ ਜੀ।
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਹੋ ਮੰਗ ਕਰਦੇ ਹਾਂ ਵੀ ਜੋ ਸਹੀ ਉਹਨਾਂ ਤੇ ਜਿਹੜੀ ਵੀ ਧਾਰਾ ਬਣਦੀ ਆ, ਕੋਈ ਵੀ ਸਾਨੂੰ ਇਨਸਾਫ ਮਿਲੇ। ਅਸੀਂ ਤਾਂ ਡੇਲੀ ਜਾਣਾ ਜੀ ਮੋਟਰਸਾਈਕਲ ਤੇ, ਸਵੇਰੇ ਨਿਕਲਣਾ, ਪਤਾ ਨਹੀਂ ਸ਼ਾਮਾਂ ਨੂੰ 8 ਵਜੇ ਆਉਣਾ ਕਿ 9 ਵਜੇ ਆਉਣਾ ਕਿ 12 ਵਜੇ ਵਾਪਸ ਆਉਣਾ ਜੀ।
ਤੁਹਾਨੂੰ ਲੱਗਦਾ ਜਾਨ ਨੂੰ ਖਤਰਾ ਲੱਗਦਾ ਵੀ ਜਿੱਦਾਂ ਇਹ ਵਾਰਦਾਤ?
ਤੇ ਜਾਨ ਨੂੰ ਭਾਜੀ ਉਹ ਬੰਦੇ ਪਛਾਣ ਵੀ ਰੱਖ ਸਕਦੇ ਆ। ਹਾਂਜੀ, ਆਪਾਂ ਤੇ ਆਪਣਾ ਕੰਮ 'ਚ ਜਾਣਾ, ਧਿਆਨ ਨਾਲ ਤੁਰੇ ਜਾਣਾ, ਕਿਸੇ ਵੀ ਵੇਲੇ ਕੋਈ ਵਾਰਦਾਤ ਹੋ ਸਕਦੀ ਹੈ। ਜਿਹੜੀ ਉਦਣ ਹੋ ਗਈ ਹੈ ਵਾਰਦਾਤ, ਹਥਿਆਰ ਖੋਹਿਆ ਅਗਲਿਆਂ ਦਾ, ਅਸਕਰ ਜੀ ਦੱਸੋ।
ਜਿਹੜਾ ਭਾਜੀ ਪੁਲਿਸ ਨੇ ਬੰਦਾ ਫੜਿਆ, ਉਹਦੇ ਬਾਰੇ ਦੱਸਿਆ ਵੀ ਕਿੱਥੋਂ ਦਾ ਰਹਿਣ ਵਾਲਾ ਹੈ, ਕੌਣ ਹੈ, ਨਾਂ ਇਹਦਾ ਕੋਈ?
ਉਹ ਦੱਸਿਆ ਜੀ ਆਪਾਂ ਨੂੰ ਉਹਨਾਂ ਨੇ, ਉਹਦਾ ਨਾਂ ਹੈਗਾ ਵਾ ਗੁਰਭੇਜ ਸਿੰਘ ਤੇ ਗੁਰਸਾਹਿਬ ਸਿੰਘ ਉਹਦੇ ਫਾਦਰ ਦਾ ਨਾਮ।
ਤੇ ਜਿਹੜੀ ਪੁਲਿਸ ਕੋਲ ਦਿੱਤੀ ਰਫਲ ਫੜਾਈ, ਉਹ ਲਾਇਸੈਂਸ ਸੀ ਕਿ ਜਾਂ ਨਜਾਇਜ਼ ਹੀ ਫੜਾਓ?
ਨਹੀਂ ਜੀ, ਉਹਦਾ ਕੋਈ ਲਾਇਸੈਂਸ ਨਹੀਂ ਹੈਗਾ।
ਤੇ ਪੁੱਛਿਆ, ਪਤਾ ਕੀਤਾ ਪੁਲਿਸ ਨੇ ਕੋਲ, ਦੱਸਿਆ ਕੋਈ ਤੁਹਾਨੂੰ?
ਨਹੀਂ ਜੀ, ਉਹ ਜਿਹੜਾ ਰਫਲ ਵਾਲਾ ਬੰਦਾ ਉਹ ਵੀ ਨਹੀਂ ਕੋਈ ਲੱਭਾ ਜੀ, ਕਿੱਥੋਂ ਦੀ ਹੈ ਕਿੱਥੋਂ ਦੀ ਨਹੀਂ।
ਕੀ ਲੱਗਦਾ ਪੁਲਿਸ ਜਿਹੜਾ ਟਾਲਮਟੋਲ ਕਰਦੀ ਪਈ ਹੈ, ਗੋਲਮੋਲ ਕਰਦੀ ਪਈ ਗੱਲ?
ਆਹੋ ਜੀ, ਅੱਜ 7 ਤਰੀਕ ਹੋ ਗਈ ਆ ਤੇ ਤੁਸੀਂ ਹਿਸਾਬ ਲਾ ਲਓ ਵੀ 24 ਦਸੰਬਰ ਦੀ ਗੱਲ ਆ। ਹਾਂਜੀ, ਬੰਦੇ ਤੇ ਗੋਲੀ ਲੱਗੀ ਆ, ਉਹ ਕਿਸੇ ਨਾ ਕਿਸੇ ਹਸਪੀਟਲ ਹੋਊਗਾ ਜਾਂ ਕਿਤੇ ਆਪਣਾ ਕਿਤੇ ਨਾ ਕਿਤੇ ਤੇ ਹੋਊਗਾ ਜੀ। ਜਿਹੜੇ ਹਿਸਾਬ ਨਾਲ ਉਹਦੇ ਗੋਲੀ ਵੱਜੀ ਆ ਪੈਰ ਤੇ, ਉਹ ਬੰਦਾ ਤੇ ਇਲਾਜ ਤੋਂ ਬਿਨਾਂ ਉਹਦਾ ਪੈਰ ਨਿਚੜ ਗਿਆ ਹੋਣਾ। ਹਾਂਜੀ।
ਹਾਂਜੀ ਸਰ, ਪੂਨੀਆ ਪਿੰਡ ਸਰ ਇੱਕ ਮਕੈਨਿਕ ਦਾ ਸਰ ਇੱਕ ਘਟਨਾ ਵਾਪਰੀ ਜਿਸ 'ਚ ਰਾਈਫਲ ਪੁਲਿਸ ਨੂੰ ਫੜਾਈ ਗਈ। ਕੀ ਸਰ ਉਹ ਮਾਮਲਾ ਹੈਗਾ ਜੀ ਉਹ?
ਉਹ ਅਸਲ 'ਚ ਚੌਂਕੀ ਘਰਿਆਲਾ ਦੇ ਤੋਂ ਜਦੋਂ ਅਸੀਂ ਵਲਟੋਹੇ ਵੱਲੋਂ ਜਾਂਦੇ ਆ ਨਾ, ਉੱਥੇ ਇੱਕ ਘਟਨਾ ਇਹ ਵਾਪਰੀ ਸੀ ਵੀ ਚੌਂਕੀ ਇੰਚਾਰਜ ਨੂੰ ਇਤਲਾਹ ਮਿਲੀ ਸੀ ਵੀ ਦੋ ਮੋਟਰਸਾਈਕਲ ਸਵਾਰ ਤੇ ਜਿਨ੍ਹਾਂ ਨੇ ਕਿਸੇ ਮਤਲਬ ਬੰਦੇ ਨੂੰ ਰੋਕ ਕੇ ਤੇ ਉਹ ਤੋਂ ਖੋਹ ਕਰਨ ਦੀ ਕੋਸ਼ਿਸ਼ ਹੀ ਕੀਤੀ ਆ। ਤੇ ਉਹ ਜਦੋਂ ਖੋਹ ਦੇ ਦਰਮਿਆਨ ਉਹਨਾਂ ਦੀ ਆਪਸ 'ਚ ਗੁੱਥਮ ਗੁੱਥਾ ਹੋਇਆ, ਝਪਟ ਹੋਈ, ਅੱਗੋਂ ਉਹ ਬੰਦਾ ਵੀ, ਤੇ ਉਸ ਦਰਮਿਆਨ ਉਹ ਰਾਈਫਲ ਦਾ ਨਾ ਫਾਇਰ ਹੋਇਆ ਤੇ ਜੋ ਕਿ ਜਿਹੜੇ ਮੋਟਰਸਾਈਕਲ ਤੇ ਖੋਹ ਕਰਨ ਆਏ ਸੀ ਉਹਨਾਂ ਚੋਂ ਹੀ ਇੱਕ ਬੰਦਾ ਸੀਗਾ ਭੁਪਿੰਦਰ ਸਿੰਘ, ਜਿਹਦਾ ਬਾਅਦ ਚ ਪਤਾ ਲੱਗਿਆ ਵੀ ਇਹ ਭੁਪਿੰਦਰ ਸਿੰਘ ਹੈ, ਉਹਦੇ ਪੈਰ 'ਚ ਵੱਜ ਗਈ ਸੀ ਤੇ ਉਹ ਰਫਲ ਸੁੱਟ ਕੇ ਭੱਜ ਗਏ। ਇਹ ਵਾਰਦਾਤ ਹੋਈ ਸੀ ਘਰਿਆਲਾ ਤੋਂ ਵਲਟੋਹਾ ਰੋਡ ਤੇ, ਘਰਿਆਲਾ ਚੌਂਕੀ ਦੇ ਅੰਡਰ।
ਸਰ, ਇਹ ਅਸਲ ਦੇ ਵਿੱਚ ਕਿੱਥੋਂ ਦੇ ਰਹਿਣ ਵਾਲੇ ਸੀ ਇਹ ਨੌਜਵਾਨ ਔਰ ਇਹਨਾਂ ਕੋਲ ਰਾਈਫਲ ਜਿਹੜੀ ਆ ਲਾਇਸੈਂਸੀ ਸੀ ਕੋਈ?
ਇਹ ਬਾਅਦ ਚ ਜਦੋਂ ਇਹ ਮੁਕੱਦਮਾ ਦਰਜ ਕੀਤਾ, 159/24 ਮੁਕੱਦਮਾ ਦਰਜ ਕਰਨ ਤੋਂ ਬਾਅਦ ਇਹਦੀ ਜਦੋਂ ਤਫਤੀਸ਼ ਸ਼ੁਰੂ ਕੀਤੀ ਤੇ ਰਾਈਫਲ ਦਾ ਅਸੀਂ ਪਤਾ ਕੀਤਾ ਵੀ ਇਹ ਉਹਦੇ ਨੰਬਰ ਤੋਂ ਸਾਰਾ ਜਦੋਂ ਇਹਦੀ ਸਾਰੀ ਤਫਤੀਸ਼ ਕੀਤੀ ਤੇ ਪਤਾ ਲੱਗਾ ਵੀ ਇਹ ਕੈਰੋਂ ਚੌਂਕੀ 'ਚ ਜਮ੍ਹਾਂ ਸੀ ਇਹ ਰਫਲ।
ਤੇ ਜਦੋਂ ਅਸੀਂ ਗਾਂਹ ਸਟੈਪ ਬਾਈ ਸਟੈਪ ਚੱਲੇ ਆ ਤੇ ਕੈਰੋਂ ਚੌਂਕੀ ਤੋਂ ਤੇ ਬਾਹਰ ਇੱਕ ਭੁਪਿੰਦਰ ਸਿੰਘ ਭਿੰਦੇ ਨਾਂ ਦਾ ਇੱਕ ਬੰਦਾ ਸੀਗਾ, ਜੋ ਕਿ ਚੌਂਕੀ 'ਚ ਜਿਸ ਤਰ੍ਹਾਂ ਕੰਮਕਾਰ ਕਰਦਾ ਸੀਗਾ। ਉਹਦਾ ਪਿੰਡ ਹੈਗਾ ਸੀਗਾ ਕੁੱਲਾ ਮਨਿਆਲਾ। ਉਹ ਚੌਂਕੀ 'ਚ ਕੰਮਕਾਰ ਕਰਨ ਜਾਂਦਾ ਸੀ, ਜਿਸ ਤਰ੍ਹਾਂ ਆਪਾਂ ਸਾਫ਼ ਸਫਾਈ ਕਰ ਲਈ, ਇਹ ਹੋਈ। ਉਹ ਇੱਕ ਦਿਨ ਕੋਈ ਬਾਹਰ ਐਕਸੀਡੈਂਟ ਹੋਇਆ ਤੇ ਉਸ ਦਰਮਿਆਨ ਮੁਲਾਜ਼ਮ ਆਪਣੇ ਬਾਹਰ ਗਏ ਸੀ, ਮੁੰਸ਼ੀ ਇਕੱਲਾ ਸੀ ਤੇ ਉਹਨੇ ਇਨ ਬਿਟਵੀਨ ਹੀ ਨਾ ਉਹ ਰਾਈਫਲ ਉੱਥੋਂ ਚੌਂਕੀ ਚੋਂ ਸਫਾਈ ਸਫਾਈ ਕਰਦਿਆਂ ਚੁੱਕ ਕੇ ਲੈ ਗਿਆ, ਜੋ ਕਿ ਉਹਨੇ ਲਾਈਨਾਂ ਤੋਂ ਪਾਰ ਕੋਈ ਮੋਟਰਸਾਈਕਲ ਤੇ, ਬਾਅਦ ਚ ਤਫਤੀਸ਼ ਪਤਾ ਲੱਗਾ ਵੀ ਉਹਨੂੰ ਦੇਤੀ ਉਹ ਰਾਈਫਲ। ਤੇ ਇਸ ਰਾਈਫਲ ਚੋਰੀ ਦੀ ਘਟਨਾ ਤੋਂ 20-25 ਦਿਨ ਬਾਅਦ ਦੀ ਇਹ ਘਟਨਾ ਵਾ ਜਿਹੜੀ ਇਹ ਘਰਿਆਲਾ ਚੌਂਕੀ ਦੇ ਅੰਡਰ ਹੋਈ ਸੀ।
ਸਰ, ਜਿਹੜਾ ਮਾਲੀ, ਜਿਹੜਾ ਤੁਸੀਂ ਗੱਲ ਕਰਦੇ ਪਏ, ਜਿਹੜਾ ਕੰਮ ਕਰਦਾ ਬੰਦਾ, ਕੀ ਉਹ ਅਰੈਸਟ ਕੀਤਾ ਗਿਆ ਸਰ?
ਨਹੀਂ, ਹਜੇ ਉਹਦਾ ਨਹੀਂ ਪਤਾ ਲੱਗਾ, ਪਰ ਇੱਕ ਬੰਦਾ ਜਿਹੜਾ ਉਹਦੇ ਨਾਲ ਉਸ ਦਿਨ ਵਾਰਦਾਤ ਸ਼ਾਮਲ ਸੀ, ਗੁਰਭੇਜ ਸਿੰਘ ਸਨ of Gurpal Singh, ਇਹ ਜੰਡ ਹਾਲ ਸਭਰਾ ਦਾ, ਉਹ ਗ੍ਰਿਫਤਾਰ ਕਰ ਚੁੱਕਿਆ, ਉਹਨੂੰ ਅਸੀਂ ਗ੍ਰਿਫਤਾਰੀ ਪਾ ਲਈ ਸੀ।
ਸਰ, ਕਿੰਨਿਆਂ ਤੇ ਬਾਈ ਨੇਮ ਪਰਚਾ ਦਰਜ ਕੀਤਾ ਗਿਆ?
ਇਹ ਦੋ ਜਣਿਆਂ ਤੇ ਜੀ, ਗੁਰਭੇਜ ਸਿੰਘ ਤੇ ਭੁਪਿੰਦਰ ਸਿੰਘ।
ਤੇ ਸਰ, ਇਹ ਚੋਰੀ ਹੋਣ ਦੀ ਜਿਹੜੀ ਘਟਨਾ ਵਾਪਰੀ ਹੈ, ਇਹ ਅਣਗਹਿਲੀ ਕਿਹਦੀ ਸਾਹਮਣੇ ਆਈ ਇੱਥੇ?
ਇਹ ਫਿਲਹਾਲ ਇਹਦੀ ਤਫਤੀਸ਼ ਕਰਨ ਡਏ ਆ ਅਸੀਂ ਨਾ।
ਸਰ, ਜਿਹਦੇ ਪੈਰ ਤੇ ਗੋਲੀ ਲੱਗੀ ਹੈ?
ਉਹ ਸਰ ਕੀ ਕੁਛ ਹੈ?
ਉਹੋ ਹੀ ਭੁਪਿੰਦਰ ਸਿੰਘ ਭਿੰਦਾ, ਉਹਦਾ ਹੀ ਨਾਂ ਹੈ।
ਉਹਦਾ ਨਾਂ ਹੈ।
ਹਾਂ, ਉਹਦੀ ਵੀ ਤਾਂ ਅਸੀਂ ਮਤਲਬ ਪੁਰਜ਼ੋਰ ਕੋਸ਼ਿਸ਼ ਕਰ ਰਹੇ ਹਾਂ, ਉਹਨੂੰ ਫੜਨ ਦੀ ਕੋਸ਼ਿਸ਼ ਕਰ ਰਹੇ
ਪਰ ਸਰ, ਜਿਹਨੇ ਚੋਰੀ ਕਰਕੇ ਰਫਲ ਦਿੱਤੀ ਸੀ?
ਹਾਂ। ਉਹੋ ਹੀ ਭੁਪਿੰਦਰ ਸਿੰਘ ਭਿੰਦਾ ਹੀ ਸੀਗਾ ਜੀ ਉਹ।
ਉਹ ਸੀ। ਅੱਛਾ ਸਰ, ਇਹ
ਉਹ ਵਾਰਦਾਤ ਵੇਲੇ ਵੀ ਫਿਰ ਨਾਲ ਸੀਗਾ।
ਸਰ, ਕਿੰਨੇ ਦਿਨ ਸਰ ਇਹ ਚੋਰੀ ਜਿਹੜੀ ਰਫਲ ਹੈ ਸਰ ਬਾਹਰ ਰਹੀ ਹੈ ਜੀ ਉੱਥੋਂ?
ਇਹ ਤਕਰੀਬਨ ਕੋਈ ਸਾਨੂੰ ਚੋਰੀ ਹੋਣ ਤੋਂ 20-25 ਦਿਨ ਬਾਅਦ ਮਿਲੀ ਹੈ।
ਕੀ ਲੱਗਦਾ ਸਰ, ਜਿਹੜੀਆਂ ਇਹ ਇੰਨਾ ਚਿਰ ਰਫਲ ਬਾਹਰ ਰਹੀ ਆ, ਇਹ 'ਚ ਘਟਨਾਵਾਂ ਕਿੰਨੀਆਂ ਸਰ ਕੀਤੀਆਂ ਗਈਆਂ ਇਹ 'ਚ?
ਨਹੀਂ, ਫਿਲਹਾਲ ਤਾਂ ਇਹੋ ਸਾਹਮਣੇ ਆਈ ਆ, ਬਾਕੀ ਅਸੀਂ ਲੱਗੇ ਹੋਏ ਆ ਜੇ
ਸਰ, ਕੋਈ ਭੁਪਿੰਦਰ ਸਿੰਘ ਭਿੰਦਾ ਜਿਹੜਾ, ਇਹ ਤੇ ਪਹਿਲਾਂ ਵੀ ਕੋਈ ਕੇਸ?
ਨਹੀਂ, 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 ਇਦਾਂ ਦਾ ਕੁਝ ਨਹੀਂ। ਇਹ ਬਾਹਰ ਰੇਹੜੀ ਰੂੜੀ ਵੀ ਲਾਉਂਦਾ ਸੀ ਤੇ ਮਾਲੀ ਟਾਈਪ ਕੰਮ ਵੀ ਕਰਦਾ ਸੀਗਾ, ਜਿੱਦਾਂ ਕੈਰੋਂ ਚੌਂਕੀ 'ਚ।
ਸਰ, ਜਿਹੜਾ ਮਨਪ੍ਰੀਤ ਸਿੰਘ, ਜਿਹੜਾ ਮੁਦਈ ਪਾਰਟੀ ਹੈ, ਜਿਹਨੇ ਰਫਲ ਫੜਾਈ ਸੀ, ਉਹਦਾ ਸਰ ਇਹ ਬਿਆਨ ਹੈ ਵੀ ਜਿਹੜਾ ਬੰਦਾ ਜਿਹੜਾ ਅਕਿਊਜ਼ਡ ਜਿਹੜਾ ਅਜੇ ਤੱਕ ਫੜਿਆ ਨਹੀਂ ਗਿਆ ਤੇ ਮੇਰੀ ਜਾਨ ਨੂੰ ਵੀ ਖਤਰਾ।
ਹਾਂਜੀ। ਨਹੀਂ, ਬਿਲਕੁਲ, ਮੇਰੇ ਹਿਸਾਬ ਨਾਲ ਅਸੀਂ ਥੋੜ੍ਹੇ ਕੁ ਦਿਨਾਂ ਦੇ ਵਿੱਚ ਵਿੱਚ ਹੀ ਇਹਨੂੰ ਫੜ ਲਾਂਗੇ, ਕਿਉਂਕਿ ਇਹ ਅਸੀਂ ਪੂਰੇ ਉਹਦੇ ਪਿੱਛੇ ਲੱਗੇ ਹੋਏ ਹਾਂ।
ਓਕੇ।
ਠੀਕ।